ਮਾਰਨਿੰਗ ਦੇ ਵਿੱਚ ਅ, ਅਸੀਂ ਜਿਹੜੀ ਹੈਗੀ ਅ, ਨਾਕਬੰਦੀ ਜਿਹੜੀ ਹੈਗੀ ਕਰਾਈ ਸੀਗੀ, ਤੋਂ ਕਲਾਨੌਰ ਦੇ ਵਿੱਚ SHO ਕਲਾਨੌਰ ਤੇ ਫਾਇਰਿੰਗ ਕਰਨ ਦਾ ਅਟੈਂਪਟ ਹੋਇਆ ਸੀਗਾ ਐਂਡ ਇਮੀਡੀਏਟਲੀ ਫਿਰ ਉਹਨੂੰ ਚੇਜ਼ ਕਰਤੇ ਹੋਏ ਜਿਹੜਾ ਹੈਗਾ ਬਾਕੀ ਸਾਡੀ ਸਾਡੀ ਟੀਮਾਂ ਅ, ਬਾਕੀ ਟੀਮਾਂ ਵੀ ਆਈਆਂ ਨੇ। ਤੋ ਇੱਥੇ ਵੀ ਸੀਆਈਏ ਇੰਚਾਰਜ ਜਿਹੜੇ ਹੈਗੇ ਗੁਰਦਾਸਪੁਰ ਤੋਂ, ਉਹਨਾਂ ਤੇ ਫਾਇਰ ਕੀਤਾ ਹੈਗਾ। ਜਿਹੜਾ ਫਾਇਰ ਗੱਡੀ ਦੇ ਵੱਜਿਆ, ਪੁਲਿਸ ਗੱਡੀ ਦੇ ਵੱਜਿਆ, ਸੈਲਫ ਡਿਫੈਂਸ ਦੇ ਵਿੱਚ ਪੁਲਿਸ ਤੇ ਵੀ ਫਾਇਰ ਕੀਤਾ ਹੈ, ਤਾਂ ਉਹਦੇ ਇੰਜਰੀ ਹੋਈ ਹੈ ਜੀ।
ਕੌਣ ਬੰਦਾ ਸਰ?
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਅ, ਤੁਹਾਨੂੰ ਪਤਾ ਹੈਗਾ ਕਿ ਸਭ ਪੁਲਿਸ ਵੱਲੋਂ ਰੂਟੀਨ ਦੇ ਵਿੱਚ ਜਿਹੜਾ ਨਾਕਾਬੰਦੀ ਕੀਤੀ ਜਾਂਦੀ ਹੈਗੀ ਸਾਡੇ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਅ, ਪੁਲਿਸ ਦੇ ਦੁਆਰਾ ਅ, ਜਿਹੜਾ ਏਰੀਆ ਡੋਮੀਨੈਂਸ ਰੱਖਿਆ ਜਾਂਦਾ, ਤਾਂ ਉਸੇ ਸੀਰੀਜ਼ ਦੇ ਵਿੱਚ ਸਾਡਾ ਅੱਜ ਮਾਰਨਿੰਗ ਦੇ ਵਿੱਚ ਅ, ਅਸੀਂ ਜਿਹੜੀ ਹੈਗੀ ਅ, ਨਾਕਾਬੰਦੀ ਜਿਹੜੀ ਹੈਗੀ ਕਰਾਈ ਸੀਗੀ। ਤੋਂ ਕਲਾਨੌਰ ਦੇ ਵਿੱਚ SHO ਕਲਾਨੌਰ ਤੇ ਫਾਇਰਿੰਗ ਕਰਨ ਦਾ ਅਟੈਂਪਟ ਹੋਇਆ ਸੀਗਾ ਐਂਡ ਇਮੀਡੀਏਟਲੀ ਫਿਰ ਉਹਨੂੰ ਚੇਜ਼ ਕਰਤੇ ਹੋਏ ਜਿਹੜਾ ਹੈਗਾ ਬਾਕੀ ਸਾਡੀ ਸਾਡੀ ਟੀਮਾਂ ਅ, ਬਾਕੀ ਟੀਮਾਂ ਵੀ ਆਈਆਂ ਨੇ। ਤੋ ਇੱਥੇ ਵੀ ਸੀਆਈਏ ਇੰਚਾਰਜ ਜਿਹੜੇ ਹੈਗੇ ਗੁਰਦਾਸਪੁਰ ਤੋਂ, ਉਹਨਾਂ ਨੇ ਇਹਨਾਂ ਨੂੰ ਟਰੇਕ ਕੀਤਾ, ਤਾਂ ਉਹਨਾਂ ਨੇ ਜਿਹੜਾ ਹੈਗਾ ਇੱਕ ਬੰਦੇ ਨੇ ਉਹਨਾਂ ਤੇ ਫਾਇਰ ਕੀਤਾ ਹੈਗਾ। ਜਿਹੜਾ ਫਾਇਰ ਗੱਡੀ ਦੇ ਵੱਜਿਆ, ਪੁਲਿਸ ਗੱਡੀ ਦੇ ਵੱਜਿਆ, ਸੈਲਫ ਡਿਫੈਂਸ ਦੇ ਵਿੱਚ ਪੁਲਿਸ ਤੇ ਵੀ ਫਾਇਰ ਕੀਤਾ, ਤਾਂ ਉਹਦੇ ਇੰਜਰੀ ਹੋਈ ਹੈ ਜੀ।
ਕੌਣ ਬੰਦਾ ਸਰ? ਕੀ
ਇਹਦਾ ਜਸਪਾਲ ਜੱਸੀ ਨਾਮ ਹੈ ਜੀ। ਜਸਪਾਲ ਜੱਸੀ।
ਬੰਦੇ ਕਿੰਨੇ ਸੀ ਸਰ?
ਹਾਂ?
ਕਿੰਨੇ ਬੰਦੇ ਸੀ?
ਇੱਕ ਇੱਕ ਬੰਦਾ।
ਕਾਹਦੇ ਤੇ ਸਵਾਰ ਸੀ?
ਤੇ ਬਟਾ ਬਟਾਲੇ ਦਾ तो ਬਾਕੀ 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 ਸਾਰੀ ਚੀਜ਼ਾਂ ਤੁਹਾਨੂੰ ਦੀਵਾਨੀ ਅਭੀ ਉਹਨੂੰ ਅ, ਅਸੀਂ ਐਡਮਿਟ ਕਰਾਇਆ, ਬਾਕੀ ਸਾਰੀ ਅਸੀਂ ਇਨਵੈਸਟੀਗੇਸ਼ਨ।
ਸਰ, ਕੋਈ ਗੈਂਗ ਨੂੰ ਸੰਬੰਧ ਹੈਗੇ ਜਾਂ
ਸਰ ਕਿੱਥੇ ਉਹਦੇ ਗੋਲੀ ਲੱਗੀ ਆ
ਅਸਲਾ ਕਿਹੜਾ ਸੀ ਇਹਦੇ ਕੋਲ?
ਅਸਲਾ ਇੱਕ ਇੱਕ ਥਰਟੀ ਬੋਰ ਦਾ, ਥਰਟੀ ਬੋਰ ਲੈਗ
ਸਰ? ਕਿੱਥੇ ਗੋਲੀ ਲੱਗੀ ਉਹਦੇ ਜੀ?
ਕਿੰਨੇ ਫਾਇਰ ਕੀਤੇ?
ਲੈਗ ਤੇ ਗਲੀ।
ਕਿੰਨੇ
ਤੇ ਆਪਣੇ ਕੋਈ ਕਰਮ
ਸਰ, ਰਿਕਵਰ ਹੋ ਗਿਆ ਸਰ ਉਹ ਅਸਲਾ ਅਸਲਾ ਵਗੈਰਾ
ਹੈ ਅਸਲਾ ਅਸਲਾ ਜੀ ਜੀ ਤੇ ਇਹਨੇ ਪੁਲਿਸ ਪਾਰਟੀ ਤੇ ਦੋ ਫਾਇਰ ਕੀਤੇ।
ਕਿੰਨੇ ਫਾਇਰ ਕੀਤੇ ਸਰ ਇਹਨੇ ਪੁਲਿਸ ਪਾਰਟੀ ਨੇ?
ਸਰ, ਪਹਿਲਾਂ ਵੀ ਕੋਈ ਇੱਕ ਇੱਕ ਫਾਇਰ ਕੀਤਾ ਜੀ, ਦੂਜੇ ਕੋਸ਼ਿਸ਼ ਕੀਤੀ, ਇੱਕ ਮਿਸ ਹੋ ਗਿਆ, ਕੋਸ਼ਿਸ਼ ਕੀਤੀ।
ਨਹੀਂ, ਇੱਕ ਫਾਇਰ ਕੀਤਾ, ਇੱਕ ਫਾਇਰ ਕੀਤਾ, ਇੱਕ ਮਿਸ ਹੋ ਗਿਆ, ਮਿਸ ਹੋ ਗਿਆ, ਦੋ ਦੋ ਫਾਇਰ।
ਇਹ ਤੋਂ ਕੋਈ ਪਹਿਲਾਂ ਮਾਮਲੇ ਦਰਜ ਹੈਗੇ? ਕੋਈ ਮਾਮਲੇ ਕੋਈ ਦਰਜ ਹੈਗੇ ਇਸ ਤੋਂ ਪਹਿਲਾਂ?
ਹਾਂਜੀ, ਉਹ ਸਾਰੇ ਅਸੀਂ ਜੀ ਚੈੱਕ ਕਰ।
ਠੀਕ, thank you.
ਜਵਾਬੀ ਫਾਇਰ ਚ ਕਿੰਨੇ ਪੁਲਿਸ ਨੇ ਫਾਇਰ ਕੀਤੇ?
ਉਹ ਤੁਹਾਨੂੰ ਅਸੀਂ ਇਨਵੈਸਟੀਗੇਸ਼ਨ।
ਤੇ ਪੁਲਿਸ ਨੇ।